ਸਿੰਘ।
ਕਿਹੜੇ ਪਿੰਡ ਆਪਣਾ?
ਪਿੰਡ ਇਹ ਭੇਟ ਨਗਰ ਆਪਣਾ।
ਤੇ ਪਰਿਵਾਰ ਚ ਕੌਣ ਕੌਣ ਆ ਤੇ ਕਿੰਨੇ ਜੀ ਆ ਜੀ ਪਰਿਵਾਰ ਦੇ?
ਹਾਂਜੀ। ਹਾਂਜੀ, ਪਰਿਵਾਰ 'ਚ ਸਾਡੇ ਚਾਰ ਬੇਟੇ ਆ ਤੇ ਇੱਕ ਸਾਡੀ ਨੂੰਹ ਆ, ਇੱਕ ਪੋਤਰਾ, ਦੋਨੇ ਜੀ ਅਸੀਂ ਆ।
ਅੱਛਾ ਜੀ। ਜਿਹੜੇ ਅਹ, ਬਾਹਰੋਂ ਆਏ ਉਹਨਾਂ ਦਾ ਕੀ ਨਾਮ ਆ ਤੇ ਕਦੋਂ ਗਏ ਸੀ?
ਹਾਂਜੀ। ਗੁਰਮੇਲ ਸਿੰਘ। ਦੋ ਸਾਲ ਤੋਂ ਗਏ, ਪੱਕੀ ਤਰੀਕ ਤੇ ਸਾਨੂੰ ਯਾਦ ਨਹੀਂ ਜੇ, ਤੇ ਆਈਡੀਆ ਹੀ ਆਈ ਦਾ, ਜਿਹੜੇ ਪੜ੍ਹੇ ਲਿਖੇ ਤੇ ਅਸੀਂ ਘੱਟ ਆ ਵੀ ਆਈਡੀਆ।
ਅੱਛਾ ਜੀ।
ਦੋ ਸਾਲ ਤੋਂ ਬਾਅਦ ਗਏ, ਦੋ ਸਾਲ ਬੱਚੇ ਨੂੰ ਇੱਧਰ ਇੱਧਰ ਘੁਮਾਉਂਦਾ ਰਿਹਾ ਏਜੰਟ ਸਾਡੇ ਕੋਲ।
ਕਿੱਥੇ ਕਿੱਥੇ ਘੁੰਮਾਉਂਦੇ?
ਹਾਂਜੀ, ਪਤਾ ਨਹੀਂ ਇਹ ਦੁਬਈ ਤੋਂ ਚੁੱਕਿਆ, ਕਮਾਨੀਆਂ ਖਾਣੇ ਇੱਦਾਂ ਦੇ ਇੱਕ ਮੁਲਕ, ਸਾਨੂੰ ਤਾਂ ਇੰਨੇ ਨਾਂ ਨਹੀਂ ਆਉਂਦੇ ਵੈਸੇ ਇਹਨਾਂ ਦੇ।
ਕਿੱਥੇ ਕਿੱਥੇ ਕੋਈ ਪਤਾ ਲੱਗ- ਗੱਲਬਾਤ ਹੁੰਦੀ ਰਹੀ? ਹਾਂ।
ਇੱਦਾਂ ਘੁਮਾ ਖਾ ਕੇ ਨੇ ਦੋ ਸਾਲ ਪੂਰੇ ਕਰੇ। ਦੋ ਸਾਲ ਤੋਂ ਬਾਅਦ ਇਹਨੇ ਹੁਣ ਸਤਾਈ ਜਨਵਰੀ ਨੂੰ ਇੱਥੇ ਬੇਟਾ ਐਂਟਰ ਕੀਤਾ ਅਮਰੀਕਾ ਤੇ ਅਠਾਈ ਨੂੰ ਉੱਥੇ ਪਕੜੇ ਗਏ।
ਅੱਛਾ ਜੀ। ਹੂੰ।
ਅਠਾਈ ਤੋਂ ਬਾਅਦ ਹੁਣ ਸਾਨੂੰ ਤਾਂ ਪਤਾ ਨਹੀਂ ਹੋਇਆ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਬੇਟੇ ਦੀ ਤੇ ਗੱਲ ਨਹੀਂ ਹੋਈ।
ਅੱਜ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਉਸ ਤੋਂ ਬਾਅਦ ਜਦੋਂ ਇਹ ਡਿਪੋਰਟ ਹੋਇਆ ਤੇ ਫਿਰ ਸਾਨੂੰ ਪਤਾ ਲੱਗਾ ਕਿ ਸਾਨੂੰ ਫਿਰ ਵੀ ਨਹੀਂ ਪਤਾ ਚੱਲਿਆ। ਜਦੋਂ ਇਹ ਲਿਸਟ ਪਹੁੰਚੀ, ਕਿਸੇ ਨੇ ਸਾਨੂੰ ਦੱਸਿਆ ਆ ਕੇ ਤੁਹਾਡਾ ਬੇਟਾ ਇੱਥੇ ਆ।
ਹਾਂ। ਜਿਹੜਾ ਅਹ, ਬਾਹਰੋਂ ਆਏ ਨੇ ਕਿਰਪਾਲ, ਇਹ ਗੁਰਮੇਲ ਸਿੰਘ, ਇਹ ਮੈਰਿਡ ਨੇ?
ਹਾਂਜੀ, ਗੁਰਮੇਲ ਸਿੰਘ। ਹਾਂਜੀ।
ਵਿਆਹੇ ਨੇ?
ਨਹੀਂ, ਇਹ ਵੀ ਅਨਮੈਰਿਡ ਹੀ ਹੈ ਜੀ।
ਹਾਂਜੀ। ਜਦੋਂ ਬਜ਼ੁਰਗੋ ਇੱਥੋਂ ਭੇਜਿਆ ਸੀ, ਕਿੰਨਾ ਕੁ ਖਰਚਾ, ਉਹ ਖਰਚਾ ਕਿਸ ਤਰ੍ਹਾਂ ਇਕੱਠਾ ਕੀਤਾ?
ਖਰਚਾ ਇੱਦਾਂ ਹੀ ਕੋਈ ਪੈਲੀ ਤੇ ਕੁਛ ਆਪਣੇ ਦੁਕਾਨਾਂ 'ਤੇ ਲਾਉਣ, ਕੁਛ ਆਪਣੇ ਆਰਮੀ ਪੈਨਸ਼ਨ ਪੈਨਸ਼ਨ 'ਤੇ ਲਾਉਣ, ਕੁਛ ਗੋਲਡ ਲਾਉਣ, ਕੁਛ ਇੱਦਾਂ ਕਿਸੇ ਕੋ ਵਿਆਜੀ ਠਾ ਕਿੱਦਾਂ ਵੀ ਪੰਜਾਹ ਲੱਖ ਇੱਦਾਂ ਇਹਨੂੰ ਪੂਰਾ ਕਰਕੇ ਏਜੰਟ ਨੂੰ ਹੀ ਦਿੱਤਾ ਜੀ।
ਕੀ ਸਮਝਦੇ ਹੋ ਕਿ ਪੰਜਾਹ ਲੱਖ ਰੁਪਈਆ ਵੀ ਲੱਗ ਗਿਆ, ਪਰਿਵਾਰ ਦਾ ਜੀ ਵੀ ਵਾਪਸ ਆ ਗਿਆ, ਇਸ ਬਾਰੇ ਕੀ ਵਿਚਾਰ ਕਰਦੇ ਹੋ?
ਅਸੀਂ ਤੇ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਮੰਗਦੇ ਵੀ ਸਾਡਾ ਇਨਸਾਫ ਦਿੱਤਾ ਜਾਵੇ, ਇਨਸਾਫ ਹੋਵੇ ਸਾਨੂੰ, ਵੀ ਜੋ ਸਾਡਾ ਪੈਸਾ ਲੱਗਾ ਵਾਪਸ ਹੋਏ ਤੇ ਬੱਚੇ ਬੱਚੇ ਦੀ ਗਾਂਹ ਵਾਸਤੇ ਵੀ ਜ਼ਿੰਦਗੀ ਸੁਧਾਰ।
ਹੁਣ ਅਹ, ਕਿਰਪਾਲ ਸਿੰਘ ਜੀ ਜਿਹੜੇ ਵਾਪਸ ਆਏ ਨੇ, ਇਸ ਟਾਈਮ ਉਹਨਾਂ ਦੀ ਕੀ ਸਥਿਤੀ ਆ, ਮਨੋਦਸ਼ਾ ਕੀ ਆ ਉਹਨਾਂ ਦੀ?
ਵਧੀਆ ਜੀ। ਸਥਿਤੀ ਤਾਂ ਬਹੁਤ ਮਾੜੀ ਹੈ ਇਸ ਟਾਈਮ ਤੋਂ, ਵੈਸੇ ਬਹੁਤ ਨਾਜ਼ੁਕ ਹਾਲਤ ਨੇ।
ਹੂੰ। ਉਹਨਾਂ ਨੇ ਦੱਸਿਆ ਕੁਝ ਕਿ ਜਦੋਂ ਉਹਨਾਂ ਨੂੰ ਉੱਥੋਂ ਲਿਆਂਦਾ ਕਿ ਹੱਥਾਂ ਪੈਰਾਂ 'ਚ ਬੇੜੀਆਂ ਲਾਈਆਂ ਸੀ, ਕੀ ਖਾਣ ਪੀਣ ਨੂੰ ਦਿੱਤਾ,
ਹਾਂ, ਹੱਥ ਹੱਥ ਕੜੀਆਂ ਲੱਗੀਆਂ ਨੇ।
ਕੀ ਗੱਲਬਾਤ ਹੋਈ?
ਹੱਥ ਕੜੀਆਂ ਇੱਥੇ ਜਦੋਂ ਖੋਲ੍ਹੀਆਂ ਕਹਿੰਦੇ ਏਅਰਪੋਰਟ 'ਤੇ, ਇੱਥੇ ਸਾਨੂੰ ਇਹਨਾਂ ਨੂੰ ਖਾਣਾ ਮਿਲਿਆ, ਰਸਤੇ 'ਚ ਕੋਈ ਕਹਿੰਦੇ ਨਹੀਂ ਮਿਲਿਆ।
ਅੱਛਾ, ਰਸਤੇ 'ਚ ਕੋਈ
ਇੱਥੇ ਅੰਮ੍ਰਿਤਸਰ ਏਅਰਪੋਰਟ 'ਤੇ ਖਾਣਾ ਮਿਲਿਆ।
ਹੱਥ ਕੜੀਆਂ ਵੀ ਇੱਥੇ ਖੋਲ੍ਹੀਆਂ, ਜਾਂਚ ਲੱਗੀ ਹੋਈ।
ਹਾਂਜੀ, ਇੱਥੇ ਖੋਲ੍ਹੀਆਂ। ਹਾਂਜੀ ਹਾਂਜੀ।
ਹੋਰ ਕੀ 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 ਗੱਲਬਾਤ ਹੋਈ, ਕੀ ਹਾਲਾਤ ਰਹੇ ਉਹਨਾਂ ਦੇ ਉੱਤੇ ਜੇਲ੍ਹ 'ਚ ਜਾਂ ਜਦੋਂ ਲੈ ਕੇ ਆਏ ਉਹਨਾਂ ਨੂੰ?
ਹਾਲਾਤ ਤੇ ਦੱਸਦੇ ਮਾੜੇ। ਜਦੋਂ ਏਅਰਪੋਰਟ 'ਤੇ ਇਹਨਾਂ ਨੂੰ ਚੜ੍ਹਾਇਆ ਗਿਆ ਉੱਥੇ, ਪਹਿਲਾਂ ਤਾਂ ਨਹੀਂ ਦੱਸਿਆ ਗਿਆ ਕਿ ਅਸੀਂ ਇੰਡੀਆ, ਜਦੋਂ ਜਹਾਜ਼ ਦੇ ਵਿੱਚ ਬਿਠਾਇਆ ਗਿਆ ਕਿ ਜਹਾਜ਼ ਦੇ ਵਿੱਚ ਐਂਟਰੀ ਕਰਾ ਕੇ ਕਿ ਬੇਟਾ ਤੁਸੀਂ ਇੰਡੀਆ ਜਾ ਰਹੇ। ਹਾਂਜੀ, ਇਹ ਬੱਚਿਆਂ ਨੂੰ ਬਹੁਤ ਫੀਲ ਹੋਇਆ ਇਸ ਗੱਲ ਦਾ।
ਹੁਣ ਕੀ ਸਮਝਦੇ ਕਿ ਕਿਰਪਾਲ ਦੀ ਲਾਈਫ ਕਿਸ ਪਾਸੇ ਜਾਏਗੀ ਜਾਂ ਪਰਿਵਾਰ ਉਹਦੀ ਕਿਸ ਤਰ੍ਹਾਂ ਮਦਦ ਕਰੇਗਾ?
ਲੈ ਤੇ ਇਹੋ ਹੀ ਸਰਕਾਰ ਇਹਨਾਂ ਦੀ ਇਨਸਾਫ ਦਵਾਏ, ਕੋਈ ਏਜੰਟਾਂ ਕੋਲੋਂ ਪੈਸਾ ਵਾਪਸ ਹੋਵੇ ਤੇ ਸਾਡਾ ਤੇ ਫੇਰ ਬੱਚੇ ਦੀ ਦੁਬਾਰਾ ਕਿਸੇ ਤਰੀਕੇ ਨਾਲ ਕੋਈ ਲਾਈਫ ਬਣਾਏ।
ਤੁਸੀਂ ਫੌਜ 'ਚ ਕਿੰਨਾ ਚਿਰ ਨੌਕਰੀ ਕੀਤੀ ਤੇ ਹੁਣ ਜਿਹੜਾ ਫੌਜੀ ਢਾਬਾ ਖੋਲ੍ਹਿਆ ਦਾ, ਇੱਥੇ ਕਿੰਨੀ ਕੁ ਆਮਦਨ ਆ?
ਆਮਦਨ ਦੇ ਇੱਥੇ ਤੁਹਾਨੂੰ ਪਤਾ ਕਿ ਇਹ ਹਜ਼ਾਰ ਬਾਰਾਂ ਸੌ ਬਣਦਾ ਕੋਈ ਇੰਨਾ ਕੁ ਬਾਈ, ਤੇ ਇਹਦੇ ਵਿੱਚ ਪਰਿਵਾਰ ਦਾ ਨਹੀਂ ਚੱਲਦਾ ਕੋਈ ਖਰਚੇ। ਜਿਹੜੇ ਜਿਹੜੇ ਕਾਰੀਗਰ ਰੱਖੇ ਇਹਨਾਂ ਦੀਆਂ ਤਨਖਾਹਾਂ ਕੋਈ ਨਿਕਲ ਜਾਂਦੀਆਂ, ਕੋਈ ਬਰਤਨ ਧੋਣ ਵਾਲਾ ਇੱਥੇ ਲੱਗਾ ਮਾਂ, ਇਹਨਾਂ ਦਾ ਹੀ ਪੂਰਾ ਖਰਚਾ, ਬਸ ਆਪਣਾ ਰੋਟੀ ਦਾ ਗੁਜ਼ਾਰਾ ਹੀ ਆ ਮਾਂ ਲੱਗਾ।
ਜਿਹੜੇ ਬਾਕੀ ਤਿੰਨ ਪਰਿਵਾ- ਭਰਾ ਨੇ, ਬਾਕੀ ਤਿੰਨ ਬੱਚੇ ਨੇ ਤੁਹਾਡੇ ਕਿਰਪਾਲ ਸਿੰਘ ਤੋਂ ਇਲਾਵਾ, ਉਹ ਕੀ ਕਰਦੇ ਨੇ?
ਉਹ ਵੀ ਇੱਦਾਂ ਹੀ ਆ, ਘਰੇਲੂ ਕੋਈ ਦਿਹਾੜੀ ਲੱਪਾ ਹੀ, ਇੱਦਾਂ ਹੀ ਕੋਈ ਕੰਮ ਨਹੀਂ ਹੁੰਦਾ ਕੋਈ।
ਮੇਰੇ ਬ੍ਰਦਰ ਵਰਗੇ ਹੈ ਜੀ। ਜੀ।
ਰਾਤੀ ਜਦੋਂ ਲੈਣ ਗਏ, ਜਦੋਂ ਹੱਥਾਂ 'ਚ ਦੇਖਿਆ ਤੇ ਕੀ ਗੱਲਬਾਤ ਹੋਈ?
ਗੁਰਮੇਲ ਗੁਰਮੇਲ ਨਾਲ
ਗੁਰ ਸੌਰੀ ਗੁਰਮੇਲ। ਹਾਂਜੀ।
ਹਾਲਾਤ ਇਦਾਂ ਜੀ, ਅਵਲ ਤੁਹਾਨੂੰ ਨਾ ਉੱਥੇ ਮਿਲ ਨਹੀਂ ਦਿੱਤਾ। ਆਪਾਂ ਵੇਟ ਕਰਦੇ ਰਹੇ, ਜਿਉਂ ਅਸੀਂ ਉੱਥੇ ਦਸ ਵਜੇ ਦੇ ਖਲੋਤੇ ਹਾਂ, ਸਵੇਰੇ ਪੰਜ ਵਜੇ ਸਾਡੇ ਟੱਕਰੇ ਹੋਏ ਉਹਨਾਂ ਨਾਲ। ਫਿਰ ਉਹ ਪੁਲਿਸ ਆਪਣੀ ਕਸਟਡੀ ਦੇ ਵਿੱਚ ਹੀ ਰੱਖ ਕੇ ਛੱਡ ਕੇ ਗਈ। ਤੇ ਉਸ ਤੋਂ ਬਾਅਦ ਜੋ ਸਾਡੇ ਘਰ ਆਣ ਕੇ ਗੱਲਾਂ ਬਾਤਾਂ ਹੋਈਆਂ ਨੇ ਵੀ ਜਿੱਦਾਂ ਇਹਨਾਂ ਉਹਨਾਂ ਨੂੰ ਸਤਾਈ ਅਠਾਈ ਤਰੀਕ ਦੇ ਲਾਗੇ ਚੱਕ ਲਿਆ ਸੀਗਾ, ਤੇ ਉਸ ਤੋਂ ਬਾਅਦ ਇਹਨਾਂ ਦੇ ਕੋਲੋਂ ਫੋਨ ਫਾਨ ਵੀ ਉਹਨਾਂ ਲੈ ਲਏ ਸੀ ਤੇ ਆਪਣੀ ਕਸਟਡੀ 'ਚ ਰੱਖਿਆ ਸੀ ਫੋਨ। ਉਹਨਾਂ ਜਦੋਂ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਉਤਰੇ ਨੇ, ਉਦੋਂ ਉਹਨਾਂ ਨੂੰ ਉਹਨਾਂ ਦੇ ਫੋਨ ਮਿਲੇ ਨੇ। ਤੇ ਜਦੋਂ ਉਹਨਾਂ ਦੇ ਫੋਨ ਮਿਲੇ ਨੇ, ਉਦੋਂ ਗੱਲਬਾਤ ਅੰਦਰ ਇੱਕ ਦੋ ਵਾਰੀ ਸਾਡੇ ਨਾਲ ਹੋਈ ਹੈ, ਕਿਉਂਕਿ ਆਪਾਂ ਰੀਚਾਰਜ ਉਹਨਾਂ ਦਾ ਕਰਤਾ ਸੀਗਾ। ਤੇ ਉਹਨੇ ਇਹੀ ਹਾਲਾਤ ਹੀ ਦੱਸੇ ਨੇ ਵੀ ਜੇ ਦੋ ਸਾਲ ਹੋ ਗਏ ਉਹਨੂੰ ਘਰੋਂ ਨਿਕਲਿਆ, ਤੇ ਜੇ ਏਜੰਟ ਕਿਤੇ ਸਾਲ ਪਹਿਲਾਂ ਵਾੜ ਦਿੰਦਾ, ਨਾ ਦੁਬਈ ਜ਼ਿਆਦਾ ਚਿਰ ਭਾਲਦਾ, ਤੇ ਜੇ ਗੇਮ ਨਹੀਂ ਚੱਲਦੀ ਤੇ ਸਾਲ ਪਹਿਲਾਂ ਹੀ ਦੱਸ ਦਿੰਦਾ ਵੀ ਮੇਰੇ ਹੱਥ ਵੱਸ ਦੀ ਨਹੀਂ ਆ। ਤੇ ਦੋ ਸਾਲ ਉੱਥੇ ਭਾਲਣ ਤੋਂ ਬਾਅਦ ਉਹਨੂੰ ਵਾੜਿਆ ਉਦੋਂ ਗਿਆ ਜਦੋਂ ਉੱਥੇ ਟਰੰਪ ਦੀ ਸਰਕਾਰ ਆ ਗਈ, ਤੇ ਮੌਕੇ ਤੇ ਫਿਰ ਇਹ ਵੜਦਿਆਂ ਸਾਰ ਹੀ ਦੂਜੇ ਦਿਨ ਹੀ ਚੁੱਕਿਆ ਗਿਆ ਜੀ।
ਵਾਪਸੀ ਤੇ ਕਿੰਨ- ਕਿਸ ਤਰ੍ਹਾਂ ਦੇ ਹਾਲਾਤ ਰਹੇ ਜਹਾਜ਼ 'ਚ, ਕਿੱਦਾਂ ਦੀ ਕੋਈ ਗੱਲਬਾਤ ਹੋਈ?
ਵਾਪਸੀ ਦੇ ਇਹਨਾਂ ਨੂੰ ਜੀ ਹੱਥ ਕੜੀਆਂ ਲਾ ਕੇ ਲਿਆਂਦਾ ਗਿਆ, ਬੈਲਟਾਂ ਲਾਈਆਂ ਸੀਗੀਆਂ। ਖਾਣ ਜਦੋਂ ਬਾਥਰੂਮ ਜਾਂਦੇ ਸੀ, ਉਦੋਂ ਉਹਨਾਂ ਦਾ ਇੱਕ ਹੱਥ ਖੋਲ੍ਹਦੇ ਸੀਗੇ, ਉੱਦਾਂ ਉਹਨਾਂ ਨੂੰ ਬੰਨ੍ਹ ਕੇ ਲਿਆਂਦਾ ਗਿਆ।
ਕੁਛ ਖਾਣ ਪੀਣ ਨੂੰ ਦਿੱਤਾ?
ਖਾਣ ਪੀਣ ਨੂੰ ਕਹਿੰਦੇ ਮਾੜਾ ਮੋਟਾ ਫਲ ਫਰੂਟ ਸਾਨੂੰ ਮਿਲਦਾ ਰਿਹਾ।
ਤੇ ਰੋਟੀ ਇੱਥੇ ਆ ਗਈ?
ਹਾਂਜੀ, ਰੋਟੀ ਇੱਥੇ ਆਣ ਕੇ ਕਰਦੇ।
ਹੁਣ ਕੀ ਹਾਲਾਤ ਨੇ ਅਹ, ਗੁਰਮੇਲ?
ਹਾਲਾਤ ਹੁਣ ਜਿਹੜੇ ਪੈਸੇ ਚਲ ਗਏ, ਉਹੀ ਹਾਲਾਤਾਂ ਦੀ ਪ੍ਰੋਬਲਮ ਹੁਣ ਮੇਨ ਉਹੀ ਬਣਦੇ ਪਏ ਆ। ਤੇ ਬਾਕੀ ਹੁਣ ਗਾੜੀ ਵੇਖੋ ਗੌਰਮੈਂਟ ਕੀ ਕਰਦੀ ਆ। ਹੁਣ ਏਜੰਟ ਤੇ ਅਸੀਂ ਲੱਭ ਨਹੀਂ ਸਕਦੇ ਕਿੱਥੇ ਗਏ, ਕਿੱਥੇ ਨਿਕਲ ਗਏ, ਤੇ ਗੌਰਮੈਂਟ ਸਾਰਾ ਕੁਝ ਕਰ ਸਕਦੀ ਆ।
ਤਾਂ ਤੇ ਹੁਣ ਫੋਨ ਫਾਨ ਬੰਦ ਸਾਰੇ।
ਗਾੜੀ ਹੁਣ ਅਗਲਾ ਰਾਹ ਸਾਨੂੰ ਗੌਰਮੈਂਟ ਹੀ ਦੱਸੇਗੀ ਕੀ ਕਰ ਸਕਦੀ।
ਇਹ ਤੇ ਹੁਣ ਸਰਕਾਰ ਹੀ ਲੱਭੇ ਏਜੰਟਾਂ ਨੂੰ ਵੀ ਕਿੱਥੇ ਆ ਉੱਦਾਂ ਹੁਣ।